ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Jagbani ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਪੰਜਾਬ ਦੇ ਵੱਡੇ ਸ਼ਹਿਰਾਂ ਦੀਆਂ ਕੁਝ ਖਾਸ ਖਬਰਾਂ ਤੁਹਾਡੇ ਤੱਕ ਪਹੁੰਚਾਵਾਂਗੇ ਤਾਂ ਮੇਰੇ ਸਹਿਯੋਗੀ ਮੇਰੇ ਨਾਲ ਜੁੜਨਗੇ, ਕੁਝ ਖਾਸ ਖਬਰਾਂ ਨੂੰ ਲੈ ਕੇ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਸਭ ਤੋਂ ਪਹਿਲਾਂ ਅਸੀਂ ਰੁਖ ਕਰਾਂਗੇ ਤਰਨਤਾਰਨ ਦਾ, ਜਿੱਥੇ ਕਿ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਦੋ ਡੀਐਸਪੀਜ਼ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਤਰਨਤਾਰਨ ਜ਼ਿਮਨੀ ਚੋਣ ਦੇ ਮਾਮਲੇ ਦੇ ਵਿੱਚ ਇਹ ਕਾਰਵਾਈ ਹੋਈ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਹੈ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਸੀਗੀ ਇਸ ਮਾਮਲੇ ਦੇ ਵਿੱਚ, ਤੇ ਜਿਸ ਤੋਂ ਬਾਅਦ ਦੱਸੇ ਕਿ ਦੋ ਡੀਐਸਪੀਸ ਤੇ ਹੁਣ ਕਾਰਵਾਈ ਹੋ ਗਈ ਹੈ, ਦੋ ਡੀਐਸਪੀਆਂ ਨੂੰ ਸਸਪੈਂਡ ਕੀਤਾ ਗਿਆ। ਤਸਵੀਰ ਤੁਹਾਨੂੰ ਦੋਵਾਂ ਪੁਲਿਸ ਅਫਸਰਾਂ ਦੀ ਵਿਖਾ ਰਹੇ ਹਾਂ ਜਿਨ੍ਹਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ ਹੈ। ਇਲੈਕਸ਼ਨ ਕਮਿਸ਼ਨ ਨੂੰ ਅਕਾਲੀ ਦਲ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਤੇ ਮਾਮਲੇ ਦੇ ਵਿੱਚ ਹੁਣ ਕਾਰਵਾਈ ਹੋ ਗਈ ਹੈ। ਸੋ ਮੇਰੇ ਸਹਿਯੋਗੀ ਤਰਨਤਾਰਨ ਤੋਂ ਰਮਨ ਜੀ ਮੇਰੇ ਨਾਲ ਜੁੜੇ ਨੇ। ਰਮਨ ਜੀ, ਕੀ ਕੁਝ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ? ਦੋ ਜੋ ਦੋ ਡੀਐਸਪੀਸ ਦੇ ਉੱਤੇ ਇਹ ਕਾਰਵਾਈ ਦੇਖਣ ਨੂੰ ਮਿਲੀ ਹੈ, ਪੂਰਾ ਮਾਮਲਾ ਇੱਕ ਵਾਰੀ ਤੁਸੀਂ ਵੇਰਵੇ ਸਾਂਝੇ ਕਰ ਦਿਓ।
ਜੀ ਅਨੂ, ਜਿਮਨੀ ਚੋਣ ਤਰਨਤਾਰਨ ਦੇ ਐਲਾਨ ਹੋਣ ਤੋਂ ਬਾਅਦ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਸ਼ੁਰੂ ਤੋਂ ਹੀ ਜਿਹੜੇ ਕਿ ਪੁਲਿਸ ਦੀ ਧੱਕੇਸ਼ਾਹੀ ਔਰ ਜਿਹੜਾ ਕਿ ਉਹਨਾਂ ਦੀ ਜਿਹੜੀ ਨਜਾਇਜ਼ ਜਿਹੜੇ ਜ਼ੋਰ ਅਜ਼ਮਾਇਸ਼ ਕਰਨ ਦੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ ਗਏ ਸਨ, ਜਿਸ ਦੇ ਚੱਲਦਿਆਂ ਚੋਣ ਕਮਿਸ਼ਨ ਨੂੰ ਜਦੋਂ ਸ਼ਿਕਾਇਤ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਤੁਰੰਤ ਐਕਸ਼ਨ ਨੂੰ ਲੈਂਦੇ ਹੋਏ ਵੇਖਣ ਨੂੰ ਮਿਲਿਆ ਸੀਗਾ ਕਿ ਡੀਐਸਪੀ ਜਿਹੜੇ ਡੀ ਸੀ ਸੁਖਬੀਰ ਸਿੰਘ ਔਰ ਇੱਕ ਡੀਐਸਪੀ ਸਿਟੀ ਜਗਜੀਤ ਸਿੰਘ ਔਰ ਇਸ ਤੋਂ ਇਲਾਵਾ ਜਿਹੜੇ ਥਾਣਾ ਝਬਾਲ ਦੇ ਐਸਐਚਓ ਸੀ, ਇਹਨਾਂ ਤਿੰਨਾਂ ਨੂੰ ਉਹਨਾਂ ਨੂੰ ਇੱਥੋਂ ਜ਼ਿਲ੍ਹੇ ਤੋਂ ਬਾਹਰ ਦੂਸਰੀ ਜਗ੍ਹਾ ਤੇ ਤਬਦੀਲ ਕਰ ਦਿੱਤਾ ਗਿਆ ਸੀ।
ਹੂੰ
ਔਰ ਉਸ ਤੋਂ ਬਾਅਦ ਜਿਹੜੀ ਕਿ ਚੋਣ ਮੁਹਿੰਮ ਜਿਹੜੀ ਹੈ ਜਿਉਂ-ਜਿਉਂ ਭਖਦੀ ਗਈ, ਉਸ ਦੌਰਾਨ ਫਿਰ ਵੀ ਨਾਲ ਨਾਲ ਉਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਰੋਜ਼ਾਨਾ ਹੀ ਕੋਈ ਨਾ ਕੋਈ ਸ਼ਿਕਾਇਤ ਜਿਹੜੀ ਕਿ ਚੋਣ ਕਮਿਸ਼ਨ ਨੂੰ ਕੀਤੀ ਜਾਂਦੀ ਰਹੀ।
ਹੂੰ
ਇਸ ਦੇ ਨਾਲ ਹੀ ਜਦੋਂ ਚੋਣ ਕਮਿਸ਼ਨ ਜਿਹੜੀ ਭਾਰਤੀ ਚੋਣ ਕਮਿਸ਼ਨ ਹੈ ਉਹਨਾਂ ਨੂੰ ਇੱਕ ਲਿਖਤੀ ਸ਼ਿਕਾਇਤ ਕੀਤੀ ਗਈ ਸੀ ਔਰ ਅਬਜ਼ਰਵਰ ਨੂੰ ਵੀ ਲਿਖਤੀ ਰੂਪ ਵਿੱਚ ਭੇਜਿਆ ਗਿਆ ਸੀ ਕਿ ਜਿਹੜੇ ਇੱਥੋਂ ਦੇ ਐਸਐਸਪੀ ਹਨ ਰਵਜੋਤ ਗਰੇਵਾਲ ਆਈਪੀਐਸ, ਉਹਨਾਂ ਵੱਲੋਂ ਜਿਹੜੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਆ ਉਹਨਾਂ ਨੂੰ ਉਹਨਾਂ ਉੱਪਰ ਨਜਾਇਜ਼ ਪਰਚੇ ਦਰਜ ਕੀਤੇ ਜਾ ਰਹੇ ਹਨ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਵੱਲੋਂ ਵਰਕਰਾਂ ਸਮੇਤ ਤਰਨਤਾਰਨ ਵਿੱਚ ਧਰਨਾ ਵੀ ਲਗਾਇਆ ਗਿਆ ਸੀ।
ਹੂੰ
ਔਰ ਇਸ ਦੌਰਾਨ ਜਿਹੜੇ ਕਿ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਉੱਪਰ ਜਿਹੜੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਮੈਡਮ ਰਵਜੋਤ ਗਰੇਵਾਲ ਸੀ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ।
ਹੂੰ
ਇਹ ਵੱਡੀ ਕਾਰਵਾਈ ਇਸ ਨੂੰ ਦੇਖਣ ਨੂੰ ਮਿਲੀ ਸੀ ਇਸ ਜਿਮਨੀ ਚੋਣ ਦੌਰਾਨ।
ਹੂੰ
ਇਸ ਤੋਂ ਬਾਅਦ ਹੁਣ ਜਿਹੜੇ ਕਿ ਇਸ ਤੋਂ ਬਾਅਦ ਫਿਰ ਸੁਖਬੀਰ ਸਿੰਘ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਕਿ ਇਹਨਾਂ ਦੇ ਉਮੀਦਵਾਰ ਸਨ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਜਿਹੜੀ ਬੇਟੀ ਹੈ ਕੰਚਨਪ੍ਰੀਤ ਕੌਰ ਔਰ ਇਹਨਾਂ ਦੇ IT wing ਦੇ ਸੈੱਲ ਦੇ ਇੰਚਾਰਜ ਪੰਜਾਬ ਦੇ ਜਿਹੜੇ ਨਛੱਤਰ ਸਿੰਘ ਗਿੱਲ ਹਨ, ਉਹਨਾਂ ਦੀ ਜਿਹੜੀਆਂ ਵਾ ਭੂਮਿਕਾ ਜਿਹੜੀ ਚੋਣ ਪ੍ਰਚਾਰ ਵਿੱਚ ਪੁਲਿਸ ਨਾਲ ਕਈ ਵਾਰੀ ਬਹਿਸ ਹੁੰਦੀ ਵੀ ਕਈ ਤਰ੍ਹਾਂ ਦੇ ਮਾਮਲੇ ਸਾਹਮਣੇ ਵੇਖਣ ਨੂੰ ਮਿਲੇ ਸਨ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਜਿਹੜੇ ਕਿ ਕਰਮਚਾਰੀ ਦੇ ਨਾਲ ਉਹਨਾਂ ਦੀ ਬਹਿਸ ਹੋਈ ਸੀ, ਉਸ ਦੀ ਡਿਊਟੀ ਵਿੱਚ ਵਿਘਨ ਪਾਉਣ ਨੂੰ ਲੈ ਕੇ ਜਿਹੜਾ ਥਾਣਾ ਸਿਟੀ ਤਰਨਤਾਰਨ ਵਿੱਚ ਕੰਚਨਪ੍ਰੀਤ ਕੌਰ, ਨਛੱਤਰ ਸਿੰਘ ਗਿੱਲ I T wing ਦੇ ਜਿਹੜੇ ਪ੍ਰਧਾਨ ਇੰਚਾਰਜ ਸਨ ਔਰ ਉਸ ਤੋਂ ਇਲਾਵਾ ਪੱਚੀ ਜਿਹੜੇ ਲੋਕ ਸਨ, ਉਹਨਾਂ ਦੇ ਖਿਲਾਫ ਥਾਣਾ ਸਿਟੀ ਵਿੱਚ ਪਰਚਾ ਦਰਜ ਕਰ ਲਿਆ ਗਿਆ ਸੀ ਔਰ ਇਸ ਕਾਰਵਾਈ ਨੂੰ ਲੈ ਕੇ ਨਛੱਤਰ ਸਿੰਘ ਗਿੱਲ ਦੀ ਜਿਹੜੀ ਕਿ ਅਰੈਸਟ ਵੀ ਪਾ ਲਈ ਗਈ ਸੀ ਔਰ ਮਾਨਯੋਗ ਅਦਾਲਤ ਤਰਨਤਾਰਨ ਵੱਲੋਂ ਉਹਨਾਂ ਦੀ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਸੀ।
ਜੀ ਹੂੰ ਹੂੰ ਹੂੰ
ਪਰੰਤੂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਜਿਹੜੇ ਲੀਗਲ ਹਨ, ਉਹਨਾਂ ਵੱਲੋਂ ਔਰ ਪਾਰਟੀ ਦੇ ਪ੍ਰਧਾਨ ਵੱਲੋਂ ਇਸ ਇਸ ਮਾਮਲੇ ਨੂੰ ਅੱਗੇ ਜਿੱਥੇ ਭਾਰਤੀ ਚੋਣ ਕਮਿਸ਼ਨ ਤੱਕ ਫਿਰ ਸ਼ਿਕਾਇਤ ਕੀਤੀ ਗਈ ਔਰ ਨਾਲ ਹੀ ਜਿਹੜੇ ਕਿ ਹਾਈ ਕੋਰਟ ਵਿੱਚ ਇਸ ਦੀ ਜ਼ਮਾਨਤ ਅਰਜ਼ੀ ਦਾਇਰ ਕੀਤੀ ਗਈ ਸੀ, ਜਿਸ ਦੀ ਸੁਣਵਾਈ ਕਰਦੇ ਹੋਏ ਮਾਨਯੋਗ ਹਾਈ ਕੋਰਟ ਨੇ ਜਿਹੜਾ ਕਿ ਨਛੱਤਰ ਸਿੰਘ ਗਿੱਲ ਪੁਲਿਸ ਹਿਰਾਸਤ ਵਿੱਚ ਸਨ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ।
ਹੂੰ
ਔਰ ਇਸ ਕਾਰਵਾਈ ਨੂੰ ਵੇਖਦੇ ਹੋਇਆਂ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਵੀ ਜਿੱਥੇ ਭਾਰਤੀ ਚੋਣ ਕਮਿਸ਼ਨ ਵੱਲੋਂ ਆਪਣੇ ਸਾਹਮਣੇ ਪੇਸ਼ ਹੋਣ ਦੇ ਆਦੇਸ਼ ਜਾਰੀ ਕੀਤੇ ਗਏ ਸਨ, ਉਸ ਦੇ ਨਾਲ ਹੀ ਉਹਨਾਂ ਵੱਲੋਂ ਡੀਜੀਪੀ ਜਿਹੜੇ ਗੌਰਵ ਯਾਦਵ ਹਨ, ਉਹਨਾਂ ਵੱਲੋਂ ਜਿਹੜੇ DSP ਡੀ ਹਨ ਹਰਿੰਦਰ ਸਿੰਘ ਔਰ DSP ਪੀਬੀਆਈ ਜਿਹੜੇ ਗੁਲਜ਼ਾਰ ਸਿੰਘ ਹਨ, ਇਹਨਾਂ ਦੋਵਾਂ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਹੈ।
ਹੂੰ
ਇਸ ਦੇ ਨਾਲ ਨਾਲ ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੇ ਜਿਸ ਜੇਲ੍ਹ ਵਿੱਚ ਨਛੱਤਰ ਸਿੰਘ ਗਿੱਲ ਬੰਦ ਸਨ ਔਰ ਉਹਨਾਂ ਨੂੰ ਜਿਹੜੇ ਉੱਥੋਂ ਦੇ ਜਿਹੜੇ ਸੁਪਰਡੈਂਟ ਔਰ ਸਹਾਇਕ ਸੁਪਰਡੈਂਟ ਹਨ, ਉਹਨਾਂ ਦਾ ਵੀ ਇੱਥੋਂ ਤਬਾਦਲਾ ਕਰ ਦਿੱਤਾ ਗਿਆ ਹੈ।
ਹੂੰ ਜੀ
ਇਸ ਮੁਅੱਤਲੀ ਜਿਹੜੀ ਕੀਤੀ ਗਈ ਹੈ ਦੋ DSP ਦੀ, ਜਿਨ੍ਹਾਂ ਤੇ ਗਾਜ ਡਿੱਗੀ ਹੈ, ਉਸ ਦੇ ਪਿੱਛੇ ਹਾਈ ਕੋਰਟ ਵਿੱਚ ਤਸੱਲੀ ਬਖਸ਼ ਜਵਾਬ ਨਾ ਦੇਣਾ ਦੱਸਿਆ ਜਾ ਰਿਹਾ ਹੈ।
ਹੂੰ
ਜੀ
ਜੀ ਰਮਨ ਜੀ, ਹੋਰ ਵੀ ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਹੋਰ ਵੀ ਪੁਲਿਸ ਮੁਲਾਜ਼ਮਾਂ ਦੇ ਉੱਤੇ ਜਿਹੜਾ ਹੈ ਕਾਰਵਾਈ ਕੀਤੀ ਗਈ ਹੈ, ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਜਾ ਸਕਦਾ ਹੈ, ਕੋਈ ਅਜਿਹੀ ਸੰਭਾਵਨਾ ਲੱਗ ਰਹੀ ਹੋਵੇ?
ਜੀ ਇਸ ਜਿਹੜਾ ਮਾਮਲਾ ਪੁਲਿਸ ਦੇ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ, ਦੋ ਸੌ ਇਕਾਹਠ ਨੰਬਰ ਐਫ ਆਈ ਆਰ ਜਿਹੜੀ ਥਾਣਾ ਸਿਟੀ ਵਿੱਚ ਦਰਜ ਕੀਤੀ ਗਈ ਹੈ, ਉਸ ਨੂੰ ਉਸ ਦੇ ਚੱਲਦਿਆਂ ਜਿਹੜੇ ਕਿ ਮਾਨਯੋਗ ਅਦਾਲਤ ਵਿੱਚ ਪੁਲਿਸ ਵੱਲੋਂ ਆਪਣਾ ਜਵਾਬ ਦਿੱਤਾ ਗਿਆ ਸੀ, ਉਸ ਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਜਿਸ ਕਾਰ ਨੂੰ ਲੈ ਕੇ ਵਿਵਾਦ ਹੋਇਆ ਸੀ, ਪੁਲਿਸ ਕਰਮਚਾਰੀ ਨਾਲ ਬਹਿਸ ਹੁੰਦੀ ਨਜ਼ਰ ਆਈ ਸੀ ਕੰਚਨਪ੍ਰੀਤ ਕੌਰ ਅਤੇ ਉਹਨਾਂ ਦੇ ਵਰਕਰਾਂ ਦੀ, ਉਹਨਾਂ ਨੇ ਦੋਸ਼ ਲਗਾਏ ਸਨ ਕਿ ਪੁਲਿਸ ਜਿਹੜੀ ਆ ਉਹਨਾਂ ਦਾ ਪਿੱਛਾ ਕਰ ਰਹੀ ਹੈ, ਉਹਨਾਂ ਦੀ ਚੋਣ ਜਿਹੜੀ ਮੁਹਿੰਮ ਹੈ, ਜਿਹੜੀ ਪ੍ਰਚਾਰ ਕੀਤਾ ਜਾ ਰਿਹਾ, ਉਸ ਵਿੱਚ ਵਿਘਨ ਪਾਉਣ ਦੀ ਕੋਈ ਡਰਾਵਾ ਦਿੱਤਾ ਜਾ ਰਿਹਾ, ਸਹਿਮ ਪਾਇਆ ਜਾ ਰਿਹਾ ਉਹਨਾਂ ਵਿੱਚ ਕਿ ਪੁਲਿਸ ਸਾਡਾ ਪਿੱਛਾ ਕਿਉਂ ਕਰ ਰਹੀ ਹੈ।
ਹੂੰ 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 ਹੂੰ
ਇਹ ਸਾਰਾ ਕੰਮ ਜਿਹੜਾ ਹੈ ਇਹ ਸਰਕਾਰ ਦੀ ਸ਼ਹਿ ਨਾਲ ਹੋ ਰਿਹਾ ਹੈ।
ਹੂੰ
ਲੇਕਿਨ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ, ਉਹ ਸਾਹਿਬ ਸਿੰਘ ਇੰਸਪੈਕਟਰ ਨੇ, ਜਿਹੜੇ ਸਬ ਇੰਸਪੈਕਟਰ ਨੇ ਸੀਆਈਏ ਇੰਚਾਰਜ, ਸੀਆਈਏ ਸਟਾਫ ਵਿੱਚ ਤੈਨਾਤ ਹਨ, ਉਹਨਾਂ ਵੱਲੋਂ ਉਹਨਾਂ ਦੇ ਬਿਆਨਾਂ ਦਰਜ ਕੀਤਾ ਗਿਆ ਸੀ।
ਹੂੰ
ਔਰ ਇਸ ਦੌਰਾਨ ਜਿਹੜੀ ਕਾਰ ਵਿੱਚ ਦੱਸਿਆ ਗਿਆ ਸੀ ਕਿ ਕਾਰ ਜਿਹੜੀ ਉਹਦੀ ਨੰਬਰ ਪਲੇਟ ਜਿਹੜੀ ਹੈ ਕਿ ਉਹ ਜਾਲੀ ਲਗਾਈ ਗਈ ਹੈ ਔਰ ਪੁਲਿਸ ਵੱਲੋਂ ਇਸ ਨੂੰ ਐਕਸੈਪਟ ਵੀ ਕੀਤਾ ਗਿਆ ਸੀ ਕਿ ਕਾਰ ਕਿਸੇ ਹੋਰ ਮਾਮਲੇ ਵਿੱਚ ਹੈ।
ਹੂੰ ਜੀ
ਲੇਕਿਨ ਆਉਣ ਵਾਲੇ ਦਿਨਾਂ ਵਿੱਚ ਇਸ ਕਾਰ ਨੂੰ ਲੈ ਕੇ ਜਿਹੜਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਇਸ ਦਾ ਅੱਗੇ ਇਸ ਨੂੰ ਵਿਭਾਗ ਨੂੰ ਇਸ ਦਾ ਜਵਾਬ ਮੰਗਿਆ ਗਿਆ ਹੈ ਕਿ ਇਹ ਕਾਰ ਕਿਸ ਕਿਹੜੇ ਹੁਕਮਾਂ ਤਹਿਤ ਔਰ ਕਿਹੜੇ ਕਾਨੂੰਨ ਦੇ ਤਹਿਤ ਜਿਹੜੀ ਚੋਰੀ ਦੀ ਸਾਬਤ ਹੋ ਰਹੀ ਹੈ, ਕਿ ਹੋ ਸਕਦੀ ਹੈ ਕਿ ਚੋਰੀ ਦੀ ਸ਼ਿਕਾਰ ਉਸ ਨੂੰ ਵਰਤੋਂ ਵਿੱਚ ਲਿਆਂਦਾ ਗਿਆ ਹੈ ਔਰ ਪੁਲਿਸ ਕਰਮਚਾਰੀ ਵੱਲੋਂ ਇਸ ਨੂੰ ਕਿਉਂ ਵਰਤੋਂ ਵਿੱਚ ਲਿਆਂਦਾ ਗਿਆ ਔਰ ਕਿਉਂ ਪਿੱਛਾ ਕੀਤਾ ਗਿਆ ਸੀ।
ਹੂੰ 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 ਜੀ
ਇਸ ਦੇ ਮਾਮਲੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਕੁਝ ਹੋਰ ਪੁਲਿਸ ਕਰਮਚਾਰੀਆਂ ਉੱਪਰ ਗਾਜ ਡਿੱਗਣ ਦੇ ਪੂਰੇ ਆਸਾਰ ਨਜ਼ਰ ਆ ਰਹੇ ਹਨ।
ਜੀ ਸ਼ੁਕਰੀਆ ਰਮਨ ਜੀ ਜਾਣਕਾਰੀ ਦੇਣ ਦੇ ਲਈ। ਸੋ ਡੀਐਸਪੀ ਹਰਿੰਦਰ ਸਿੰਘ ਤੇ ਡੀਐਸਪੀ ਗੁਲਜ਼ਾਰ ਸਿੰਘ ਕਾਹਲੋਂ ਤੋਂ ਇਹ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਦੋਵਾਂ ਨੂੰ ਸਸਪੈਂਡ ਕੀਤਾ ਗਿਆ ਹੈ ਤਰਨਤਾਰਨ ਜ਼ਿਮਨੀ ਚੋਣ ਦੇ ਮਾਮਲੇ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਹੈ ਦੋਵਾਂ ਡੀਐਸਪੀਆਂ ਖਿਲਾਫ ਜੋ ਹੈ ਸ਼ਿਕਾਇਤ ਕੀਤੀ ਗਈ ਸੀ ਤੇ ਜਿਸ ਤੋਂ ਬਾਅਦ ਹੁਣ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਆਪਾਂ ਕਹਿ ਲਈਏ ਕਿ ਇਹ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ ਤੇ ਇਲੈਕਸ਼ਨ ਕਮਿਸ਼ਨ ਦੇ ਦੱਸਦੇ ਕਿ ਨਿਰਦੇਸ਼ਾਂ ਤੋਂ ਬਾਅਦ ਹੁਣ ਦੋਵਾਂ ਡੀਐਸਪੀਆਂ ਨੂੰ ਜਿਹੜਾ ਇੱਥੇ ਸਸਪੈਂਡ ਕੀਤਾ ਗਿਆ। ਸੋ ਅਗਲੀ ਖਬਰ ਦਾ ਹੁਣ ਅਸੀਂ ਰੁਖ ਕਰ ਲੈਂਦੇ ਹਾਂ ਤਾਂ ਪੰਜਾਬ ਪੁਲਿਸ ਜਿਹੜੀ ਹੈ ਰੈੱਡ Alert ਤੇ ਹੈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਅੰਮ੍ਰਿਤਸਰ ਦੀ ਦਿਹਾਤ ਪੁਲਿਸ ਨੇ ਜੋ ਹੈ ਇੱਥੇ ਗ੍ਰਿਫਤਾਰ ਕੀਤੇ ਨੇ ਦੋ ਅੱਤਵਾਦੀ IED ਦੇ ਨਾਲ। ਦੱਸਿਆ ਜਾ ਰਿਹਾ ਹੈ ਕਿ ਵੱਡੀ ਮਾਤਰਾ ਦੇ ਵਿੱਚ IED ਜੋ ਹੈ ਦੋ ਅੱਤਵਾਦੀਆਂ ਦੇ ਕੋਲੋਂ ਬਰਾਮਦ ਹੋਇਆ ਹੈ। ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਦਿਹਾਤ ਪੁਲਿਸ ਦੇ ਵੱਲੋਂ ਤੇ ਵੱਡੀ ਕਾਰਵਾਈ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਹਾਲਾਂਕਿ ਬੀਤੇ ਕੱਲ ਵੀ ਅਸੀਂ ਦੇਖਿਆ ਅੰਮ੍ਰਿਤਸਰ ਦੇ ਵਿੱਚ ਐਨਐਸਜੀ ਕਮਾਂਡੋਜ਼ ਜਿਹੜੇ ਆ ਉਹ ਮੌਕ ਡਰਿਲ ਕਰ ਰਹੇ ਸੀਗੇ ਤੇ ਕੱਲ ਦੇਰ ਰਾਤ ਨੂੰ ਜੋ ਹੈ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੂੰ ਸੂਚਨਾ ਮਿਲੀ ਕਿ ਅੰਮ੍ਰਿਤਸਰ ਦੇ ਜਿਹੜੇ ਸਰਹੱਦੀ ਇਲਾਕੇ ਨੇ ਉਹਨਾਂ ਤੋਂ ਜਿਹੜਾ ਹੈ ਕੁਝ ਹਲਚਲ ਹੋਈ ਹੈ। ਉੱਥੇ ਪਾਕਿਸਤਾਨ ਦੇ ਵੱਲੋਂ ਜੋ ਹੈ ਭੇਜੇ ਗਏ ਨੇ ਕੁਝ ਸਮੱਗਰੀ ਬਲਾਸਟ ਵਾਲੀ ਤੇ ਜਿਸ ਤੋਂ ਬਾਅਦ ਦੋ ਮੋਟਰਸਾਈਕਲ ਸਵਾਰ ਜੋ ਹੈ ਉਸ ਨੂੰ ਉਥੋਂ ਦੀ ਚੁੱਕਣ ਆ ਸਕਦੇ ਨੇ, ਤਾਂ ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਉੱਥੇ ਕਾਰਵਾਈ ਕਰਦੀ ਹੈ ਤੇ ਦੋ ਅੱਤਵਾਦੀਆਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਸੋ ਮੇਰੇ ਸਹਿਯੋਗੀ ਅਕਸ਼ੇ ਸੁਨਕ ਮੇਰੇ ਨਾਲ ਜੁੜੇ ਨੇ, ਇਸੇ ਮਾਮਲੇ ਵਿੱਚ ਹੋਰ ਜਾਣਕਾਰੀ ਲਵਾਂਗੇ। ਅਕਸ਼ੇ, ਕੀ ਕੁਝ ਅਪਡੇਟ ਹੈ, ਕਿਉਂਕਿ ਬੀਤੀ ਦੇਰ ਰਾਤ ਨੂੰ ਇਹ ਕਾਰਵਾਈ ਹੋਈ ਹੈ, ਦੋ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਹਾਲਾਂਕਿ ਕਈ ਆਪਰੇਸ਼ਨ ਜਿਹੜੇ ਅੰਮ੍ਰਿਤਸਰ ਪੁਲਿਸ ਦੇ ਦੇਖਣ ਨੂੰ ਮਿਲੇ ਨੇ, ਚਾਹੇ ਐਨਕਾਊਂਟਰਸ ਦੀ ਗੱਲ ਕਰ ਲਈਏ, ਲੇਕਿਨ ਹੁਣ ਇਹ ਦੋ ਅੱਤਵਾਦੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਉਹ ਵੀ IED ਦੇ ਨਾਲ ਫੜੇ ਗਏ ਨੇ। ਕੀ ਕੁਝ ਜਾਣਕਾਰੀ ਹੈ?
ਬਿਲਕੁਲ ਅਨੂ, ਇਹ ਜੋ ਇੱਕ ਵੱਡੀ ਅਪਡੇਟ ਆਪਾਂ ਕਹਿ ਸਕਦੇ ਹਾਂ, ਕਿਉਂਕਿ ਲਗਾਤਾਰ ਪੰਜਾਬ ਜੋ ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ, ਕਿਉਂਕਿ ਦਿੱਲੀ ਬਲਾਸਟ ਤੋਂ ਬਾਅਦ ਪੰਜਾਬ ਨੂੰ ਰੈੱਡ Alert ਤੇ ਕਰ ਦਿੱਤਾ ਜਾਂਦਾ ਹੈ, ਕਈ ਇਹੋ ਜਿਹੀਆਂ ਇਨਫੋਰਮੇਸ਼ਨ ਜਿਹੜੀਆਂ ਹੈਗੀਆਂ ਨੇ ਸਾਡੀ ਏਜੰਸੀਜ਼ ਨੂੰ ਮਿਲਦੀਆਂ ਨੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਜੋ ਪੂਰਾ ਜੋ ਕਹਿ ਸਕਦੇ ਹਾਂ ਕਿ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ।
ਹੂੰ
ਲੇਕਿਨ ਇਸ ਦੇ ਵਿੱਚ ਦੱਸ ਦਈਏ ਕਿ ਹੁਣ ਕੱਲ ਦੇਰ ਰਾਤ ਜੋ ਬਾਰਡਰ ਦੇ ਇਲਾਕਿਆਂ ਦੇ ਵਿੱਚੋਂ ਕਹਿ ਲਈਏ ਕਿ ਜਦੋਂ ਪਾਕਿਸਤਾਨ ਤੋਂ ਤਾਰੋਂ ਪਾਰ IED ਜਿਹੜੀ ਆ ਵੱਡੀ ਮਾਤਰਾ ਦੇ ਵਿੱਚ ਆਉਂਦੀ ਹੈ, ਜਿਸ ਦੇ ਵਿੱਚ ਕਿ ਅਗਰ ਅਸੀਂ ਉਹਦੀ ਕੁਆਂਟੀਟੀ ਦੀ ਗੱਲ ਕਰੀਏ ਤਾਂ ਦੋ ਤੋਂ ਢਾਈ ਕਿਲੋ ਦੇ ਕਰੀਬ ਜਿਹੜੀ IED ਹੈਗੀ ਆ, ਤਾਂ ਉਸ ਨੂੰ ਬਰਾਮਦ ਕੀਤਾ ਜਾਂਦਾ।
ਹੂੰ ਜੀ
ਦੱਸ ਦਈਏ ਕਿ ਜਦੋਂ ਪੁਲਿਸ ਨੂੰ ਇਹ ਇਨਫੋਰਮੇਸ਼ਨ ਮਿਲਦੀ ਆ ਤਾਂ ਇਸ ਇਨਫੋਰਮੇਸ਼ਨ ਦੇ ਅਕੋਰਡਿੰਗ ਪੁਲਿਸ ਨਾਕੇਬੰਦੀ ਦੇ ਦੌਰਾਨ ਇਹ ਦੋ ਨੌਜਵਾਨਾਂ ਨੂੰ ਫੜਦੀ ਹੈ, ਕਿਉਂਕਿ ਜਿੱਦਾਂ ਜਿੱਦਾਂ ਠੰਡ ਦੇ ਦਿਨ ਆ ਰਹੇ ਆ ਨੂੰ ਉਸੇ ਮੁਤਾਬਕ ਜੋ ਧੁੰਦ ਲਗਾਤਾਰ ਇਹਨਾਂ ਏਰੀਆਜ਼ ਦੇ ਵਿੱਚ ਪੈਂਦੀ ਆ ਜ਼ਿਆਦਾਤਰ, ਤਾਂ ਉਸ ਦਾ ਫਾਇਦਾ ਚੱਕਦੇ ਹੋਏ ਇਹ ਜੋ ਕਹਿ ਸਕਦੇ ਆ ਦੇਸ਼ ਧਰੋਹੀ ਕਰਨ ਵਾਲੇ ਜੋ ਲੋਕ ਹੈਗੇ ਨੇ, ਜੋ ਆਪਣੇ ਦੇਸ਼ ਦੇ ਨਾਲ ਧੋਖਾ ਕਰਦੇ ਨੇ, ਤਾਂ ਇਹੋ ਜਿਹੀ ਗਤੀਵਿਧੀਆਂ ਦੇ ਵਿੱਚ ਹੁੰਦੇ ਨੇ, ਤਾਂ ਇਹਨਾਂ ਨੂੰ ਫੜਨ ਵਾਸਤੇ ਜੋ ਇੱਕ ਕਹਿ ਸਕਦੇ ਹਾਂ ਕਿ ਤਿੰਨ ਥਾਵਾਂ ਤੇ ਨਾਕੇਬੰਦੀ ਕੀਤੀ ਗਈ, ਰਮਦਾਸ, ਅਜਨਾਲਾ ਤੇ ਅਟਾਰੀ ਵਰਗੇ ਰੋਡ ਉੱਤੇ ਜਿਹੜੀ ਆ ਨਾਕੇਬੰਦੀ ਕੀਤੀ ਗਈ, ਜਿਸ ਤੋਂ ਬਾਅਦ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਦੇ ਉੱਤੇ ਜਾਂਦੇ ਨੇ।
ਹੂੰ ਜੀ ਹੂੰ ਜੀ
ਤਾਂ ਜਦੋਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਦੋ ਨੌਜਵਾਨ ਆ ਰਹੇ ਨੇ, ਪੁਲਿਸ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਨਾਕਾ ਦੇਖ ਕੇ ਉਹ ਲੋਕ ਜਿਹੜੇ ਆ ਉੱਥੇ ਨਹੀਂ ਰੁਕਦੇ, ਤਾਂ ਉੱਥੋਂ ਜਿਹੜਾ ਮੋਟਰਸਾਈਕਲ ਭਜਾ ਲੈਂਦੇ ਨੇ, ਲੇਕਿਨ ਫਿਰ ਵੀ ਪੁਲਿਸ ਵੱਲੋਂ ਪਿੱਛੇ ਗੱਡੀਆਂ ਲਗਾ ਕੇ ਤਾਂ ਉਹਨਾਂ ਨੂੰ ਫੜ ਲਿੱਤਾ ਜਾਂਦਾ।
ਹੂੰ
ਤਾਂ ਫੜਨ ਤੋਂ ਬਾਅਦ ਪਤਾ ਲੱਗਦਾ ਕਿ ਉਹਨਾਂ ਦੇ ਕੋਲੋਂ ਦੋ ਤੋਂ ਢਾਈ ਕਿਲੋ ਦੇ ਕਰੀਬ ਜਿਹੜੀ ਆ IED ਬਰਾਮਦ ਕੀਤੀ ਜਾਂਦੀ ਹੈ।
ਹੂੰ
ਤਾਂ ਇਹ IED ਇੱਕ ਕਹਿ ਸਕਦੇ ਹਾਂ ਕਿ ਜੋ ਪੰਜਾਬ ਦਾ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦਾ ਮਾਹੌਲ ਖਰਾਬ ਕੀਤਾ ਜਾਣਾ ਸੀਗਾ ਅਨੂ ਇਸ ਦੇ ਵਿੱਚ, ਕਿਉਂਕਿ ਬਾਰਡਰ ਦੇ ਨਾਲ ਲੱਗਦੇ ਸ਼ਹਿਰਾਂ ਦੇ ਵਿੱਚੋਂ ਪਹਿਲਾ ਸ਼ਹਿਰ, ਤੇ ਉਹ ਵੀ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਧਰਮ ਸਥਾਨ ਹੈਗੇ ਨੇ, ਕਈ ਮੰਦਿਰ ਹੈਗੇ ਨੇ, ਇਤਿਹਾਸਿਕ ਗੁਰੂ ਘਰ ਹੈਗੇ ਨੇ, ਤਾਂ ਇਹੋ ਜਿਹੇ ਸ਼ਹਿਰ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਣੀ, ਤਾਂ ਉਹਨਾਂ ਵਿਅਕਤੀਆਂ ਨੂੰ ਫੜ ਕੇ ਉਹਨਾਂ ਦੇ ਉੱਤੇ ਜਿਹੜੀ ਇੱਕ ਵੱਡੀ ਕਾਰਵਾਈ ਹੁਣ ਪੰਜਾਬ ਪੁਲਸ ਵੱਲੋਂ ਕੀਤੀ ਜਾ ਰਹੀ ਹੈ।
ਜੀ ਜੀ ਹੂੰ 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 ਹੂੰ
ਇੱਕ ਕਹਿ ਸਕਦੇ ਹਾਂ ਕਿ ਬੜਾ ਵੱਡਾ ਜੋ ਕਾਮਯਾਬੀ ਕਹਿ ਸਕਦੇ ਪੰਜਾਬ ਪੁਲਸ ਨੂੰ ਮਿਲੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹਰ ਰੋਜ਼ ਅਨੂ ਪੰਜਾਬ ਪੁਲਸ ਕੋਈ ਨਾ ਕੋਈ ਐਨਕਾਊਂਟਰ ਕਰਦੀ ਦਿਖਾਈ ਦੇ ਰਹੀ ਹੈ, ਚਾਹੇ ਕਈਆਂ ਵੱਲੋਂ ਗੋਲੀਬਾਰੀ ਕੀਤੀ ਜਾਣੀ, ਲੁੱਟ ਖੋਹ ਕੀਤੀ ਜਾਣੀ, ਤਾਂ ਇਹੋ ਜਿਹੇ ਵਿਅਕਤੀਆਂ ਨੂੰ ਫੜ ਕੇ ਉਹਨਾਂ ਦੇ ਉੱਤੇ ਜਿਹੜੀ ਕਹਿ ਸਕਦੇ ਵੱਡੀ ਕਾਰਵਾਈ ਕੀਤੀ ਜਾਣੀ, ਤਾਂ ਕਹਿ ਸਕਦੇ ਹਾਂ ਕਿ ਪੁਲਿਸ ਨੂੰ ਇੱਕ ਵੱਡੀ ਮਾਤਰਾ ਦੇ ਵਿੱਚ ਪੰਜਾਬ
ਜੀ ਬਿਲਕੁਲ ਜੀ
ਨਾਲ ਜਿਹੜੀ ਇਕੱਲੀ ਜੋ ਅਪਡੇਟ ਹੈਗੀ ਆ ਪੰਜਾਬ ਪੁਲਸ ਜ਼ਰੂਰ ਸਾਡੇ ਨਾਲ ਵੀ ਸਾਂਝੀ ਕਰਦੀ ਆ, ਤਾਂ ਅਸੀਂ ਲੋਕਾਂ ਤੱਕ ਇਹ ਗੱਲਾਂ ਪਹੁੰਚਾਉਂਦੇ ਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮਾਹੌਲ ਖਰਾਬ ਲਗਾਤਾਰ ਕੀਤਾ ਜਾ ਰਿਹਾ, ਉਹਨੂੰ ਰੈੱਡ Alert ਲਗਾਤਾਰ ਹੈਗਾ ਇਹਨਾਂ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਪਏਗਾ, ਕਿਉਂਕਿ ਬਾਰਡਰ ਬੈਲਟ ਦੇ ਨਾਲ ਲੱਗਦੇ ਸ਼ਹਿਰ ਹੈਗੇ ਨੇ, ਤਾਂ ਅਗਰ ਕੋਈ ਵੀ ਹਾਲਾਤ ਇਹੋ ਜਿਹੇ ਖਰਾਬ ਹੁੰਦੇ ਨੇ, ਕਿਉਂਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ, ਤਾਂ ਉਹਨਾਂ ਸੰਗਤਾਂ ਦਾ ਖਾਸ ਤੌਰ ਦੇ ਉੱਤੇ ਕਿਉਂਕਿ ਕੋਈ ਵੀ ਅਗਰ ਟਾਰਗੇਟ ਕਰਦਾ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਫਿਰ ਗੁਰੂ ਨਗਰੀ ਨੂੰ ਪਹਿਲ ਦੇ ਆਧਾਰ ਤੇ ਇਸ ਕਰਕੇ ਕਰਦਾ ਕਿ ਇੱਥੋਂ ਦੀ ਮਾਹੌਲ ਖਰਾਬ ਦੀ ਗੂੰਜ ਜਿਹੜੀ ਆ ਪੂਰੇ ਜੇ ਕਹਿ ਸਕਦੇ ਆ ਕਿ ਦੇਸ਼ ਭਰ ਦੇ ਵਿੱਚ ਆਵਾਜ਼ ਸੁਣਾਈ ਦਿੰਦੀ ਹੈ, ਤਾਂ ਉਸੇ ਕਰਕੇ ਇੱਥੋਂ ਦੇ ਜੋ ਲੋਕ ਨੇ।
ਹੂੰ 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 ਜੀ ਹੂੰ ਹੂੰ ਜੀ ਹੂੰ ਅਕਸ਼ੇ ਜੀ, ਇਹ ਵੀ ਸਵਾਲ ਕਰਨਾ ਚਾਹੂੰਗੀ ਕਿ ਸਿਕਿਉਰਿਟੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ।
ਜੀ
ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਗ੍ਹਾ ਜਗ੍ਹਾ ਤੇ ਹੁਣ ਪੁਲਿਸ ਨੇ ਨਾਕੇ ਲਗਾਏ ਨੇ, ਸਿਕਿਉਰਿਟੀ ਜਿਹੜੀ ਹੈ ਖਾਸ ਤੌਰ ਤੇ ਟਾਈਟ ਕਰ ਦਿੱਤੀ ਗਈ ਹੈ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ, ਚਾਹੇ ਐਨਕਾਊਂਟਰਸ ਦੀ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਹੈ, ਤੇ ਹੁਣ ਅੱਤਵਾਦੀਆਂ ਦਾ ਇਸ ਤਰੀਕੇ ਦੇ ਨਾਲ ਗ੍ਰਿਫਤਾਰ ਹੋਣਾ, ਤਾਂ ਸਿਕਿਉਰਿਟੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਟਾਈਟ ਕੀਤੀ ਗਈ ਹੈ ਸ਼ਹਿਰ ਦੇ ਵਿੱਚ। ਇਸ ਨੂੰ ਲੈ ਕੇ ਕੀ ਕੁਝ ਅਪਡੇਟ ਹੈ?
ਆ ਬਿਲਕੁਲ, ਇਹਨੂੰ ਸਿਕਿਉਰਿਟੀ ਜਿਹੜੀ ਆ ਲਗਾਤਾਰ ਵਧਾ ਦਿੱਤੀ ਗਈ ਆ, ਕਿਉਂਕਿ ਸ਼ਹਿਰ ਭਰ ਦੇ ਵਿੱਚ ਜਿੰਨੇ ਵੀ ਨਾਕੇਬੰਦੀ ਹੈਗੀ ਆ, ਨਾਕਾ ਹੈਗੇ ਨੇ, ਜੇ ਕਹਿ ਲਈਏ ਕਿ ਜਿੰਨੇ ਵੀ ਆਊਟਰ ਪੁਆਇੰਟ ਹੈਗੇ ਨੇ ਸ਼ਹਿਰ ਦੇ, ਇਨਰ ਐਂਡ ਆਊਟਰ ਪੁਆਇੰਟ, ਤਾਂ ਸਾਰਿਆਂ ਦੇ ਉੱਤੇ ਜਿਹੜੇ ਆ ਨਾਕੇ ਵਧਾ ਦਿੱਤੇ ਗਏ ਨੇ, ਮੁਲਾਜ਼ਮ ਵਧਾ ਦਿੱਤੇ ਗਏ ਨੇ।
ਹੂੰ ਹੂੰ
ਉੱਥੇ ਲਗਾਤਾਰ ਜਿਹੜੀ ਆ ਚੈਕਿੰਗ ਹੋ ਰਹੀ ਆ, ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ ਤਾਂ ਉਸ ਦੇ ਉੱਤੇ ਮੌਕੇ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਹੂੰ
ਨਾਲ ਦੀ ਨਾਲ ਖਾਸ ਤੌਰ ਤੇ ਇੱਕ ਦੱਸਦੀ ਨੂੰ ਇੱਕ ਸਪੈਸ਼ਲ ਸੌਫਟਵੇਅਰ ਪੰਜਾਬ ਪੁਲਿਸ ਕੋਲ ਹੈਗਾ, ਅਗਰ ਕੋਈ ਸ਼ੱਕੀ ਇਨਸਾਨ ਲੱਭਦਾ ਤਾਂ ਉਸਦੀ ਫੋਟੋ ਕਲਿੱਕ ਕਰਕੇ ਤਾਂ ਉਸ ਸੌਫਟਵੇਅਰ ਦੇ ਵਿੱਚ ਪਤਾ ਲੱਗ ਜਾਂਦਾ ਕਿ ਇਸ ਦੇ ਉੱਤੇ ਕਿੰਨੇ ਮਾਮਲੇ ਦਰਜ ਹੈਗੇ ਨੇ, ਤਾਂ ਉਸ ਮੁਤਾਬਕ ਉਸ ਵਿਅਕਤੀ ਨੂੰ ਰੋਕ ਦਿੱਤਾ ਜਾਂਦਾ, ਤਾਂ ਉਸ ਤੇ ਜਿਹੜੀ ਆ ਛਾਣਬੀਣ, ਉਸ ਦੀ ਤਲਾਸ਼ੀ ਵੀ ਕੀਤੀ ਜਾਂਦੀ ਹੈ।
ਜੀ ਹੂੰ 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 ਹੂੰ
ਤਾਂ ਇਸੇ ਤਰ੍ਹਾਂ ਦੇ ਨਾਲ ਅਗਰ ਕੋਈ ਇਹੋ ਜਿਹੀ ਸ਼ਰਾਰਤੀ ਕਹਿ ਸਕਦੇ ਹਾਂ ਕਿ ਮਾੜੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ ਕੋਈ ਵਿਅਕਤੀ, ਤਾਂ ਉਸ ਨੂੰ ਰੋਕ ਕੇ ਉਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ।
ਜੀ ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਅਕਸ਼ੇ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ।
ਸੋ ਦੋ ਅੱਤਵਾਦੀਆਂ ਨੂੰ ਜੋ ਹੈ ਗ੍ਰਿਫਤਾਰ ਇੱਥੇ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ ਹੈ, I E D ਉਹਨਾਂ ਤੋਂ ਬਰਾਮਦ ਹੋਈ ਹੈ। ਨਾਲ ਹੀ ਨਾਲ ਹੁਣ ਇਹ ਵੀ ਖਬਰ ਹੈ ਕਿ ਜਲਦ ਹੀ ਪ੍ਰੈਸ ਕਾਨਫਰੰਸ ਜੋ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ ਤੇ ਹੋਰ ਵੱਡੇ ਖੁਲਾਸੇ ਜੋ ਹੈ ਪੁਲਿਸ ਵੱਲੋਂ ਇਸੇ ਮਾਮਲੇ ਦੇ ਵਿੱਚ ਕੀਤੇ ਜਾਣਗੇ। ਪਛਾਣ ਜਿਹੜੀ ਹੈ ਅੱਤਵਾਦੀਆਂ ਦੀ ਉਹ ਵੀ ਪੁਲਿਸ ਪ੍ਰੈਸ ਕਾਨਫਰੰਸ ਦੇ ਵਿੱਚ ਹੋ ਸਕਦਾ ਹੈ ਕਿ ਇੱਥੇ ਉਸ ਬਾਰੇ ਵੀ ਖੁਲਾਸਾ ਹੋਵੇ। ਸੋ ਅਗਲੀ ਖਬਰ ਦਾ ਅਸੀਂ ਰੁਖ ਕਰਦੇ ਹਾਂ ਤਾਂ ਅਗਲੀ ਖਬਰ ਮੁਅੱਤਲ D I G ਦੱਸੇ ਕਿ ਭੁੱਲਰ ਦੇ ਨਾਲ ਜੁੜੀ ਹੋਈ ਹੈ ਤੇ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਲਗਾਤਾਰ ਜੋ ਅਪਡੇਟ ਸਾਹਮਣੇ ਆ ਰਹੇ ਨੇ ਉਹ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤੇ ਹੁਣ ਵੱਡੀ ਅਪਡੇਟ ਹੈ ਕਿ ਅੱਜ ਮੁਅੱਤਲ D I G ਭੁੱਲਰ ਦੇ ਮਾਮਲੇ ਦੇ ਵਿੱਚ ਸੁਣਵਾਈ ਹੋਣੀ ਹੈ। ਅਹਿਮ ਸੁਣਵਾਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਵੇਗੀ। ਦਰਅਸਲ ਇੱਥੇ ਤੁਹਾਨੂੰ ਦੱਸਦੇ ਕਿ D I G ਨੇ ਜੋ ਹੈ ਸੀਬੀਆਈ ਦੇ ਅਧਿਕਾਰ ਖੇਤਰ ਤੇ ਸਵਾਲ ਚੁੱਕੇ ਨੇ ਤੇ ਅੱਜ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਸਸਪੈਂਡਡ D I G ਨੇ ਗ੍ਰਿਫਤਾਰੀ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਤਾਂ ਚੁਣੌਤੀ ਦਿੱਤੀ ਗਈ ਸੀਗੀ D I G ਜਿਹੜੇ ਸਸਪੈਂਡ ਹੋਏ ਨੇ ਹਰਚਰਨ ਸਿੰਘ ਭੁੱਲਰ, ਉਹਨਾਂ ਦੇ ਵੱਲੋਂ ਕਿ ਹਾਈ ਕੋਰਟ ਦੇ ਵਿੱਚ ਜੋ ਹੈ ਉਹ ਕਹਿ ਰਹੇ ਨੇ ਕਿ ਸੀਬੀਆਈ ਦੇ ਸਵਾਲ ਖੇਤਰ ਤੇ ਜਿਹੜਾ ਹੈ ਇੱਥੇ ਸਵਾਲ ਚੁੱਕੇ ਗਏ ਨੇ, ਜੋ ਅਧਿਕਾਰ ਖੇਤਰ ਨੇ ਉਹਨਾਂ ਦਾ, ਮਾਫ ਕਰਨਾ, ਉਸ ਤੇ ਸਵਾਲ ਚੁੱਕੇ ਗਏ ਨੇ। ਸੋ ਇਸ ਮਾਮਲੇ ਦੇ ਵਿੱਚ ਹੁਣ ਅੱਜ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ ਤੇ ਬੇਹੱਦ ਹੀ ਅਹਿਮ ਹੋਵੇਗਾ ਵੇਖਣਾ ਕਿ ਇਸ ਦੌਰਾਨ ਸੁਣਵਾਈ ਦੇ ਦੌਰਾਨ ਕੋਰਟ ਦੇ ਵੱਲੋਂ ਕੀ ਕੁਝ ਇੱਥੇ ਜੋ ਹੈ ਟਿੱਪਣੀ ਕੀਤੀ ਜਾਂਦੀ ਹੈ ਜਾਂ ਫਿਰ ਕੀ ਕੁਝ ਆਦੇਸ਼ ਜੋ ਹੈ, ਨਿਰਦੇਸ਼ ਉਹ ਇੱਥੇ ਦਿੱਤੇ ਜਾਂਦੇ ਨੇ, ਕਿਉਂਕਿ D I G Harcharan Singh Bhullar ਨੂੰ ਦੱਸ ਦਈਏ ਕਿ ਜਦੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤਾਂ ਕਰੋੜਾਂ ਦਾ ਕੈਸ਼ ਜਿਹੜਾ ਹੈ ਉਹਨਾਂ ਦੇ ਘਰ ਤੋਂ ਬਰਾਮਦ ਹੋਇਆ, ਸੋਨਾ ਜੋ ਹੈ ਵੱਡੀ ਮਾਤਰਾ ਦੇ ਵਿੱਚ ਉਹ ਬਰਾਮਦ ਕੀਤਾ ਗਿਆ ਸੀਗਾ। ਸੋ ਲਗਾਤਾਰ ਉਸ ਵੇਲੇ ਤੋਂ ਦੱਸੇ ਕਿ D I G ਭੁੱਲਰ ਜੋ ਨੇ ਉਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਹੁਣ ਸਸਪੈਂਡਡ D I G ਨੇ ਸੀਬੀਆਈ ਦੇ ਅਧਿਕਾਰ ਖੇਤਰ ਤੇ ਸਵਾਲ ਚੁੱਕੇ ਨੇ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਸੀਬੀਆਈ ਨੇ ਕਾਨੂੰਨ ਮੁਤਾਬਿਕ ਕਾਰਵਾਈ ਨਹੀਂ ਕੀਤੀ ਹੈ। ਇਹ ਸਸਪੈਂਡਡ D I G ਭੁੱਲਰ ਦੇ ਵੱਲੋਂ ਦੱਸੇ ਕਿ ਆਪਣਾ ਜੋ ਹੈ ਪੱਖ ਰੱਖਿਆ ਗਿਆ। ਉਹਨਾਂ ਕਿਹਾ ਹੈ ਕਿ ਸੀਬੀਆਈ ਨੇ ਸਹੀ ਤਰੀਕੇ ਦੇ ਨਾਲ ਜਾਂਚ ਨਹੀਂ ਕੀਤੀ, ਇਸ ਕਰਕੇ ਉਹਨਾਂ ਦੇ ਵੱਲੋਂ ਹੁਣ ਆਪਣੀ ਜਿਹੜੀ ਜ਼ਮਾਨਤ ਹੈ ਦੱਸਦੇ ਕਿ ਆਪਣੀ ਗ੍ਰਿਫਤਾਰੀ ਹੈ ਉਹਨਾਂ ਦੀ ਜਿਹੜੀ, ਮਾਫ ਕਰਨਾ, ਉਸ ਨੂੰ ਚੁਣੌਤੀ ਦਿੱਤੀ ਹੈ ਹਾਈ ਕੋਰਟ ਦੇ ਵਿੱਚ ਤੇ ਅੱਜ ਵੇਖਣਾ ਹੋਵੇਗਾ ਕਿ ਸੁਣਵਾਈ ਦੌਰਾਨ ਕੋਰਟ ਦੇ ਵੱਲੋਂ ਕੀ ਨਿਰਦੇਸ਼ ਦਿੱਤੇ ਜਾਂਦੇ ਨੇ। ਕਾਫੀ ਅਹਿਮ ਹੋਵੇਗਾ ਵੇਖਣਾ। ਸੋ ਉਸ ਨੂੰ ਲੈ ਕੇ ਜੁੜੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇਹ ਵੱਡੀਆਂ ਖਬਰਾਂ ਪੰਜਾਬ ਦੀਆਂ, ਹੋਰ ਵੀ ਖਬਰਾਂ ਜੋ ਹੈ ਇਸੇ ਤਰ੍ਹਾਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ। ਜਿੰਨੀਆਂ ਵੀ ਲੇਟੈਸਟ ਅਪਡੇਟਸ ਨੇ ਉਹ ਤੁਹਾਡੇ ਤੱਕ Jagbani ਟੀਵੀ ਤੇ ਅਸੀਂ ਸਾਂਝੀਆਂ ਕਰਦੇ ਹਾਂ। ਇਸੇ ਤਰ੍ਹਾਂ ਹੋਰ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਜੁੜੇ ਰਹੋ Jagbani ਟੀਵੀ ਦੇ ਨਾਲ। ਤੁਸੀਂ ਜੁੜ ਚੁੱਕੇ ਹੋ Jagbani ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਪੰਜਾਬ ਦੇ ਵੱਡੇ ਸ਼ਹਿਰਾਂ ਦੀਆਂ ਕੁਝ ਖਾਸ ਖਬਰਾਂ ਤੁਹਾਡੇ ਤੱਕ ਪਹੁੰਚਾਵਾਂਗੇ ਤਾਂ ਮੇਰੇ ਸਹਿਯੋਗੀ ਮੇਰੇ ਨਾਲ ਜੁੜਨਗੇ, ਕੁਝ ਖਾਸ ਖਬਰਾਂ ਨੂੰ ਲੈ ਕੇ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਸਭ ਤੋਂ ਪਹਿਲਾਂ ਅਸੀਂ ਰੁਖ ਕਰਾਂਗੇ ਤਰਨਤਾਰਨ ਦਾ, ਜਿੱਥੇ ਕਿ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਦੋ ਡੀਐਸਪੀਜ਼ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਤਰਨਤਾਰਨ ਜ਼ਿਮਨੀ ਚੋਣ ਦੇ ਮਾਮਲੇ ਦੇ ਵਿੱਚ ਇਹ ਕਾਰਵਾਈ ਹੋਈ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਹੈ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਸੀਗੀ ਇਸ ਮਾਮਲੇ ਦੇ ਵਿੱਚ ਤੇ ਜਿਸ ਤੋਂ ਬਾਅਦ ਦੱਸੇ ਕਿ ਦੋ ਡੀਐਸਪੀਜ਼ ਤੇ ਹੁਣ ਕਾਰਵਾਈ ਹੋ ਗਈ ਹੈ। ਦੋ ਡੀਐਸਪੀਆਂ ਨੂੰ ਸਸਪੈਂਡ ਕੀਤਾ ਗਿਆ। ਤਸਵੀਰ ਤੁਹਾਨੂੰ ਦੋਵਾਂ ਪੁਲਿਸ ਅਫਸਰਾਂ ਦੀ ਵਿਖਾ ਰਹੇ ਹਾਂ ਜਿਨ੍ਹਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ ਹੈ। ਇਲੈਕਸ਼ਨ ਕਮਿਸ਼ਨ ਨੂੰ ਅਕਾਲੀ ਦਲ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਤੇ ਮਾਮਲੇ ਦੇ ਵਿੱਚ ਹੁਣ ਕਾਰਵਾਈ ਹੋ ਗਈ ਹੈ। ਸੋ ਮੇਰੇ ਸਹਿਯੋਗੀ ਤਰਨਤਾਰਨ ਤੋਂ ਰਮਨ ਜੀ ਮੇਰੇ ਨਾਲ ਜੁੜੇ ਨੇ। ਰਮਨ ਜੀ, ਕੀ ਕੁਝ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ? ਦੋ ਜੋ ਦੋ ਡੀਐਸਪੀਜ਼ ਦੇ ਉੱਤੇ ਇਹ ਕਾਰਵਾਈ ਦੇਖਣ ਨੂੰ ਮਿਲੀ ਹੈ, ਪੂਰਾ ਮਾਮਲਾ ਇੱਕ ਵਾਰੀ ਤੁਸੀਂ ਵੇਰਵੇ ਸਾਂਝੇ ਕਰ ਦਿਓ।
ਜੀ ਅਨੂ, ਜ਼ਿਮਨੀ ਚੋਣ ਤਰਨਤਾਰਨ ਦੇ ਐਲਾਨ ਹੋਣ ਤੋਂ ਬਾਅਦ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਸ਼ੁਰੂ ਤੋਂ ਹੀ ਜਿਹੜੇ ਕਿ ਪੁਲਿਸ ਦੀ ਧੱਕੇਸ਼ਾਹੀ ਔਰ ਜਿਹੜਾ ਕਿ ਉਹਨਾਂ ਦੀ ਜਿਹੜੀ ਨਜਾਇਜ਼ ਜਿਹੜੇ ਜ਼ੋਰ ਅਜ਼ਮਾਇਸ਼ ਕਰਨ ਦੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ ਗਏ ਸਨ, ਜਿਸ ਦੇ ਚੱਲਦਿਆਂ ਚੋਣ ਕਮਿਸ਼ਨ ਨੂੰ ਜਦੋਂ ਸ਼ਿਕਾਇਤ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਤੁਰੰਤ ਐਕਸ਼ਨ ਨੂੰ ਲੈਂਦੇ ਹੋਏ ਵੇਖਣ ਨੂੰ ਮਿਲਿਆ ਸੀਗਾ ਕਿ ਡੀਐਸਪੀ ਜਿਹੜੇ ਡੀ ਸੀ ਸੁਖਬੀਰ ਸਿੰਘ ਔਰ ਇੱਕ ਡੀਐਸਪੀ ਸਿਟੀ ਜਗਜੀਤ ਸਿੰਘ ਨੇ ਔਰ ਇਸ ਤੋਂ ਇਲਾਵਾ ਜਿਹੜੇ ਥਾਣਾ ਝਬਾਲ ਦੇ ਐਸਐਚਓ ਸੀ, ਇਹਨਾਂ ਤਿੰਨਾਂ ਨੂੰ ਉਹਨਾਂ ਨੂੰ ਇੱਥੋਂ ਜ਼ਿਲ੍ਹੇ ਤੋਂ ਬਾਹਰ ਦੂਸਰੀ ਜਗ੍ਹਾ ਤੇ ਤਬਦੀਲ ਕਰ ਦਿੱਤਾ ਗਿਆ ਸੀ।
ਹੂੰ
ਔਰ ਉਸ ਤੋਂ ਬਾਅਦ ਜਿਹੜੀ ਕਿ ਚੋਣ ਮੁਹਿੰਮ ਜਿਹੜੀ ਹੈ ਜਿਉਂ-ਜਿਉਂ ਭਖਦੀ ਗਈ, ਉਸ ਦੌਰਾਨ ਫਿਰ ਵੀ ਨਾਲ ਨਾਲ ਉਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਰੋਜ਼ਾਨਾ ਹੀ ਕੋਈ ਨਾ ਕੋਈ ਸ਼ਿਕਾਇਤ ਜਿਹੜੀ ਕਿ ਚੋਣ ਕਮਿਸ਼ਨ ਨੂੰ ਕੀਤੀ ਜਾਂਦੀ ਰਹੀ।
ਹੂੰ
ਇਸ ਦੇ ਨਾਲ ਹੀ ਜਦੋਂ ਚੋਣ ਕਮਿਸ਼ਨ ਜਿਹੜੀ ਭਾਰਤੀ ਚੋਣ ਕਮਿਸ਼ਨ ਹੈ ਉਹਨਾਂ ਨੂੰ ਇੱਕ ਲਿਖਤੀ ਸ਼ਿਕਾਇਤ ਕੀਤੀ ਗਈ ਸੀ ਔਰ ਅਬਜ਼ਰਵਰ ਨੂੰ ਵੀ ਲਿਖਤੀ ਰੂਪ ਵਿੱਚ ਭੇਜਿਆ ਗਿਆ ਸੀ ਕਿ ਜਿਹੜੇ ਇੱਥੋਂ ਦੇ ਐਸਐਸਪੀ ਹਨ ਰਵਜੋਤ ਗਰੇਵਾਲ ਆਈਪੀਐਸ, ਉਹਨਾਂ ਵੱਲੋਂ ਜਿਹੜੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਆ ਉਹਨਾਂ ਨੂੰ ਉਹਨਾਂ ਉੱਪਰ ਨਜਾਇਜ਼ ਪਰਚੇ ਦਰਜ ਕੀਤੇ ਜਾ ਰਹੇ ਹਨ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਵੱਲੋਂ ਵਰਕਰਾਂ ਸਮੇਤ ਤਰਨਤਾਰਨ ਵਿੱਚ ਧਰਨਾ ਵੀ ਲਗਾਇਆ ਗਿਆ ਸੀ।
ਹੂੰ
ਔਰ ਇਸ ਦੌਰਾਨ ਜਿਹੜੇ ਕਿ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਉੱਪਰ ਜਿਹੜੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਮੈਡਮ ਰਵਜੋਤ ਗਰੇਵਾਲ ਸੀ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ।
ਹੂੰ
ਇਹ ਵੱਡੀ ਕਾਰਵਾਈ ਇਸ ਨੂੰ ਦੇਖਣ ਨੂੰ ਮਿਲੀ ਸੀ ਇਸ ਜ਼ਿਮਨੀ ਚੋਣ ਦੌਰਾਨ।
ਹੂੰ
ਇਸ ਤੋਂ ਬਾਅਦ ਹੁਣ ਜਿਹੜੇ ਕਿ ਇਸ ਤੋਂ ਬਾਅਦ ਫਿਰ ਸੁਖਬੀਰ ਸਿੰਘ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਕਿ ਇਹਨਾਂ ਦੇ ਉਮੀਦਵਾਰ ਸਨ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਜਿਹੜੀ ਬੇਟੀ ਹੈ ਕੰਚਨਪ੍ਰੀਤ ਕੌਰ ਔਰ ਇਹਨਾਂ ਦੇ I T wing ਦੇ ਸੈੱਲ ਦੇ ਇੰਚਾਰਜ ਪੰਜਾਬ ਦੇ ਜਿਹੜੇ ਨਛੱਤਰ ਸਿੰਘ ਗਿੱਲ ਹਨ, ਉਹਨਾਂ ਦੀ ਜਿਹੜੀਆਂ ਵਾ ਭੂਮਿਕਾ ਜਿਹੜੀ ਚੋਣ ਪ੍ਰਚਾਰ ਵਿੱਚ ਪੁਲਿਸ ਨਾਲ ਕਈ ਵਾਰੀ ਬਹਿਸ ਹੁੰਦੀ ਵੀ ਕਈ ਤਰ੍ਹਾਂ ਦੇ ਮਾਮਲੇ ਸਾਹਮਣੇ ਵੇਖਣ ਨੂੰ ਮਿਲੇ ਸਨ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਜਿਹੜੇ ਕਿ ਕਰਮਚਾਰੀ ਦੇ ਨਾਲ ਉਹਨਾਂ ਦੀ ਬਹਿਸ ਹੋਈ ਸੀ, ਉਸ ਦੀ ਡਿਊਟੀ ਵਿੱਚ ਵਿਘਨ ਪਾਉਣ ਨੂੰ ਲੈ ਕੇ ਜਿਹੜਾ ਥਾਣਾ ਸਿਟੀ ਤਰਨਤਾਰਨ ਵਿੱਚ ਕੰਚਨਪ੍ਰੀਤ ਕੌਰ, ਨਛੱਤਰ ਸਿੰਘ ਗਿੱਲ I T wing ਦੇ ਜਿਹੜੇ ਪ੍ਰਧਾਨ ਪੰਜਾਬ ਸਨ ਔਰ ਉਸ ਤੋਂ ਇਲਾਵਾ ਪੱਚੀ ਜਿਹੜੇ ਲੋਕ ਸਨ, ਉਹਨਾਂ ਦੇ ਖਿਲਾਫ ਥਾਣਾ ਸਿਟੀ ਵਿੱਚ ਪਰਚਾ ਦਰਜ ਕਰ ਲਿਆ ਗਿਆ ਸੀ ਔਰ ਇਸ ਕਾਰਵਾਈ ਨੂੰ ਲੈ ਕੇ ਨਛੱਤਰ ਸਿੰਘ ਗਿੱਲ ਦੀ ਜਿਹੜੀ ਕਿ ਅਰੈਸਟ ਵੀ ਪਾ ਲਈ ਗਈ ਸੀ ਔਰ ਮਾਨਯੋਗ ਅਦਾਲਤ ਤਰਨਤਾਰਨ ਵੱਲੋਂ ਉਹਨਾਂ ਦੀ ਉਹਨਾਂ ਨੂੰ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਸੀ।
ਜੀ ਹੂੰ ਹੂੰ ਹੂੰ
ਪਰੰਤੂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਜਿਹੜੇ ਲੀਗਲ ਹਨ, ਉਹਨਾਂ ਵੱਲੋਂ ਔਰ ਪਾਰਟੀ ਦੇ ਪ੍ਰਧਾਨ ਵੱਲੋਂ ਇਸ ਇਸ ਮਾਮਲੇ ਨੂੰ ਅੱਗੇ ਜਿੱਥੇ ਭਾਰਤੀ ਚੋਣ ਕਮਿਸ਼ਨ ਤੱਕ ਫਿਰ ਸ਼ਿਕਾਇਤ ਕੀਤੀ ਗਈ ਔਰ ਨਾਲ ਹੀ ਜਿਹੜੇ ਕਿ ਹਾਈ ਕੋਰਟ ਵਿੱਚ ਇਸ ਦੀ ਜ਼ਮਾਨਤ ਅਰਜ਼ੀ ਦਾਇਰ ਕੀਤੀ ਗਈ ਸੀ, ਜਿਸ ਦੀ ਸੁਣਵਾਈ ਕਰਦੇ ਹੋਏ ਮਾਨਯੋਗ ਹਾਈ ਕੋਰਟ ਨੇ ਜਿਹੜਾ ਕਿ ਨਛੱਤਰ ਸਿੰਘ ਗਿੱਲ ਪੁਲਿਸ ਹਿਰਾਸਤ ਵਿੱਚ ਸਨ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ।
ਹੂੰ
ਔਰ ਇਸ ਕਾਰਵਾਈ ਨੂੰ ਵੇਖਦੇ ਹੋਇਆਂ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਵੀ ਜਿੱਥੇ ਭਾਰਤੀ ਚੋਣ ਕਮਿਸ਼ਨ ਵੱਲੋਂ ਆਪਣੇ ਸਾਹਮਣੇ ਪੇਸ਼ ਹੋਣ ਦੇ ਆਦੇਸ਼ ਜਾਰੀ ਕੀਤੇ ਗਏ ਸਨ, ਉਸ ਦੇ ਨਾਲ ਹੀ ਉਹਨਾਂ ਵੱਲੋਂ ਡੀਜੀਪੀ ਜਿਹੜੇ ਗੌਰਵ ਯਾਦਵ ਹਨ, ਉਹਨਾਂ ਵੱਲੋਂ ਜਿਹੜੇ ਡੀਐਸਪੀ ਡੀ ਹਨ ਹਰਿੰਦਰ ਸਿੰਘ ਔਰ ਡੀਐਸਪੀ ਪੀਬੀਆਈ ਜਿਹੜੇ ਗੁਲਜ਼ਾਰ ਸਿੰਘ ਹਨ, ਇਹਨਾਂ ਦੋਵਾਂ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਹੈ।
ਹੂੰ
ਇਸ ਦੇ ਨਾਲ ਨਾਲ ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੇ ਜਿਸ ਜੇਲ੍ਹ ਵਿੱਚ ਨਛੱਤਰ ਸਿੰਘ ਗਿੱਲ ਬੰਦ ਸਨ ਔਰ ਉਹਨਾਂ ਨੂੰ
ਹੂੰ ਜੀ।